ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਬਈ ਹਨਾ ਕਬੱਡੀ ਦੀ ਮਿਹਨਤ ਲਾ ਲਓ, ਹਰ ਇੱਕ ਬੰਦਾ ਕਰਾ ਦਿੰਦਾ, ਜਿਹੜਾ ਬੰਦਾ ਨਹੀਂ ਵੀ ਖੇਡਿਆ ਕਦੇ ਹਨਾ ਉਹ ਵੀ ਕਰਾ ਦਿੰਦਾ। ਤੇ ਬਈ ਜਿਹੜੀ ਮੇਨ ਹੁੰਦੀ ਆ ਤਕਨੀਕ ਦੱਸਣੀ ਜਵਾਕਾਂ ਨੂੰ ਹਨਾ, ਉਹ ਬੰਦਾ ਉਹੀ ਦੱਸ ਸਕਦਾ ਜਿਹੜਾ ਖੇਡਿਆ ਹੁੰਦਾ। ਸੋ ਬਈ ਆਪਾਂ ਦੱਸਣ ਲੱਗੇ ਆ ਬੰਦੇ ਜਵਾਕਾਂ ਨੂੰ, ਜਾਫਿਆਂ ਨੂੰ ਵੀ ਤੇ ਰੇਡਰ ਨੂੰ, ਤੇ ਜਿੰਨੇ ਵੀ ਸੀਨੀਅਰ ਪਲੇਅਰ ਆ ਜਾਂ ਕੋਚ ਸਾਹਿਬਾਨ ਆ, ਜ਼ਰੂਰ ਦੱਸਿਓ ਵੀ ਸਹੀ ਆ ਜਾਂ ਗਲਤ ਆ। ਹਮੇਸ਼ਾ ਇਹ ਨਹੀਂ ਕਹਿ ਸਕਦੇ ਆਪਾਂ ਵੀ ਮੈਂ ਹੀ ਸਹੀ ਆ ਹਨਾ। ਹਾਂਜੀ, ਆਹ ਆਪਾਂ ਰੇਡਰ ਨੂੰ ਦੱਸਦੇ ਹਾਂ, ਜਾਫੇ ਨੂੰ ਦੱਸਦੇ ਹਾਂ ਪਹਿਲਾਂ। ਦੇਖੋ ਵੀ ਪਾ ਜਿਵੇਂ ਰੇਡ ਪਾ ਰਿਹਾ ਬੰਦਾ, ਪਹਿਲਾਂ ਇਹਦਾ ਪੱਟ ਫੜਨਾ ਆ। ਜੇ ਤਾਂ ਐ ਸਿੱਧਾ ਜਾਵਾਂ ਖੜ, ਜੇ ਤਾਂ ਐ ਸਿੱਧਾ ਫੜਦੇ ਆ ਫੇਰ ਤਾਂ ਜਾਂਦਾ ਹਨਾ ਵੀ ਆਪਣਾ ਸਿਰ ਥੱਲੇ ਪੱਟ ਦੇ। ਜਦੋਂ ਦਾ ਬੰਦਾ ਸੀਨੀਅਰ ਹੋ ਜਾਂਦਾ, ਵੱਡਾ ਹੋ ਜਾਂਦਾ, ਉਹ ਤਾਂ ਜਿਵੇਂ ਮਰਜ਼ੀ ਫੜ ਲੇ, ਪਰ ਜਵਾਕ ਨੂੰ ਆਪਾਂ ਨੇ ਦੱਸਣਾ ਹੁੰਦਾ ਵੀ ਤੈਨੇ ਸੱਟ ਤੋਂ ਵੀ ਬਚਣਾ, ਬੰਦਾ ਫੜਨਾ ਵੀ ਆ। ਇਹਦੀ ਤਕਨੀਕ ਆ, ਆਹ ਲੱਤ ਅੰਦਰਲੀ ਲੱਤ ਤੇ ਬਾਂਹ ਅੰਦਰਲੀ ਬਾਂਹ, ਇਹ ਦੋਨੇ ਚੀਜ਼ਾਂ ਐਂ ਫੜਨਾ। ਤੇ ਹੁਣ ਬਈ ਅਸੀਂ ਇਹਨਾਂ ਨੂੰ ਦਸ ਦਸ ਵਾਰੀ ਲਾ ਕੇ ਦਿਖਾਵਾਂਗੇ, ਉਦੋਂ ਬਾਅਦ ਚ ਲਾਉਣਗੇ ਆਪਣੇ ਆ ਮੁੰਡੇ ਵਿੱਚ ਖੜੇ ਆ ਜਿਹੜੇ ਬਾਹਰ ਹੋ ਗਏ। ਚੱਲ ਵੀ ਚਲੋ ਵੀ ਲਓ ਲਾਓ, ਐਵੇਂ ਹੀ ਲਾਉਣੀ ਆ ਜਿਵੇਂ ਤੁਹਾਨੂੰ ਦੱਸਿਆ, ਠੀਕ ਆ? ਚਲੋ ਇੱਕ ਇੱਕ ਵਾਰੀ ਵਾਰੀ। ਗੁੱਡ, ਚੱਲ ਪਿੱਛੇ। ਗੁੱਡ, ਚੱਲ ਤੂੰ ਖੜਾ ਰਹੋ, ਡਟ ਕੇ ਖੜ।
ਬੈ ਬੈਲੈਂਸ ਬਣਾ ਪੂਰਾ।
ਚੱਲ ਚੱਲ, ਗੁੱਡ ਗੁੱਡ ਗੁੱਡ, ਸ਼ਾਬਾ ਸ਼ਾਬਾ ਸ਼ਾਬਾ, ਗੁੱਡ। ਆ ਜਾ ਬਈ, ਆ ਜਾ। ਜਿੱਦਾਂ ਬਈ ਇਹ ਆਪਾਂ ਦੱਸਿਆ ਹਨਾ, ਇਹ ਇੱਕ ਪੋਜੀਸ਼ਨ ਆ ਵੀ ਜਿਹੜਾ ਨਵਾਂ ਜਵਾਕ ਖੇਡਣ ਲੱਗਦਾ ਉਹਨੂੰ ਪੋਜੀਸ਼ਨ ਪਤਾ ਲੱਗ ਜਾਂਦੀ ਵੀ ਮੈਨੇ ਕਿਵੇਂ ਫੜਨਾ। ਤੇ ਐਦਾਂ ਹੀ ਹਨਾ ਰੇਡਰ ਨੂੰ ਆ, ਰੇਡਰ ਨੇ ਕੀ ਕਰਨਾ। ਚੱਲ ਮੋਲ ਖੜ ਮਾੜਾ ਜਿਹਾ,
ਚੱਲ ਪਾ
ਪਾ ਪਾ ਮੇਰੀ ਲੱਤ ਉਹ ਮੈਂ ਨਹੀਂ, ਤੂੰ ਖੜ ਬਾਹਰੇ ਖੜ।
ਦੋ ਲੋਟ ਪਾਪਾ ਵੱਟੇ।
ਰੇਡਰ ਨੇ ਬਈ ਰੇਡਰ ਨੇ ਰੋਕ ਰੋਕਣਾ, ਪੁਸ਼ ਕਰਨਾ, ਆਪਣੀ ਲੱਤ ਚੱਕਣੀ ਆ ਤੇ ਹੱਥ ਨਾਲ ਪੁਸ਼ ਕਰਨਾ। ਇਹ ਬਈ ਨਵੇਂ ਬੱਚਿਆਂ ਵਾਸਤੇ ਹਨਾ, ਕਈ ਵਾਰੀ ਕੋਈ ਵੱਡੇ ਕਹਿਣ ਹਨਾ, ਤੁਹਾਨੂੰ ਪਤਾ ਹੀ ਆ ਜਿਹੜਾ ਬੰਦਾ ਚੰਗਾ ਕੰਮ ਕਰਦਾ ਅਗਲਾ ਲੱਤਾਂ ਖਿੱਚਦਾ ਵੀ ਲੈ ਵੱਡਾ ਕੋਚ ਬਣਿਆ ਫਿਰਦਾ। ਤੇ ਇਹ ਜਦੋਂ ਆਪਾਂ ਨਵੇਂ ਜਵਾਕਾਂ ਨੂੰ ਵੀ ਇਦਾਂ ਤਕਨੀਕ ਦੱਸਾਂਗੇ ਤੇ ਜਿਉਂ-ਜਿਉਂ ਉਹ ਵੱਡੇ ਹੋਈ ਜਾਂਦੇ ਨੇ ਫਿਰ ਉਹਨਾਂ ਨੂੰ ਸਮਝ ਆਈ ਜਾਂਦੀ, ਫਿਰ ਉਹ ਆਪ ਹੀ ਉਹਨਾਂ ਦੇ ਕੁਝ ਨੈਚੁਰਲੀ ਦਾ ਹੁੰਦੇ ਨੇ, ਕੁਝ ਆਪਾਂ ਉਹਨਾਂ ਨੂੰ ਸਿਖਾ ਦਿੰਦੇ ਹਾਂ। ਤੇ ਚੱਲ ਵੀ ਹੁਣ ਤੂੰ ਤੈਂ ਕਰਨਾ ਉਹਨੂੰ, ਦੋਨੇ ਪੈਣਾ, ਤਿੰਨ ਬਲੌਕ ਕਰਨਾ, ਪੈਰ ਰੋਕਣਾ।
ਇਹਨੇ ਰੋਕਣਾ
ਸ਼ਾਬਾ, ਮਾਰ, ਐ ਹੱਥ ਨਹੀਂ ਉੱਪਰ ਲਾ ਕੇ ਰੱਖਣਾ, ਐ ਪੁੱਸ਼ ਕੱਢਣਾ ਅੰਦਰੋਂ।
ਪੂਰਾ, ਪਿੱਛੇ ਕੱਢੇ ਕਰ।
ਚੱਲ ਵੀ ਹਾਂ ਸ਼ਾਬਾ, ਚੱਲ ਚੱਲ ਖੜ ਜਾ, ਚੱਲ ਚੱਲ ਖੜ ਜਾ ਕਰੋ, ਮਾੜੀ ਜਿਹੀ ਵੇਟ ਲੈ ਲਿਆ ਕਰੋ, ਇਹ ਆਪਾਂ ਸਿਰਫ ਸਿੱਖ ਰਹੇ ਹਾਂ।
ਵੈਰੀ ਗੁੱਡ। ਖੜ ਜਾ ਤੂੰ।
ਗੁੱਡ, ਸ਼ਾਬਾ, ਖੜ ਜਾ ਕਰ ਇਹਨੂੰ ਪੂਰਾ ਫਿਰ ਬ੍ਰੋ।
ਪਹਿਲੀ ਨਾ ਐ ਕਿਹੜਾ ਪੋਜੀਸ਼ਨ 'ਚ ਖੜਿਆ ਕਰਨਾ,
ਚੱਲ ਪਹਿਲੀ ਟੇਢਾ ਨਹੀਂ ਖੜਨਾ, ਸਾਹਮਣੇ ਖੜਾ ਇਹਨੂੰ ਪੂਰੀ ਰੇਡ ਪਾ, ਜਦੋਂ ਉਹ ਆ ਗਿਆ ਉਦੋਂ ਲੱਗਣਾ।
ਰੇਡ ਵਾਲੀ ਪੋਜੀਸ਼ਨ 'ਚ।
ਚਲੋ ਸ਼ਾਬਾ, ਅਗਲੇ ਦੇ ਉੱਪਰ ਹੱਥ ਨਹੀਂ ਧਰਨਾ, ਐ ਮਾਰਨਾ। ਚੱਲ ਹਾਂ, ਪਹਿਲੇ ਨਿਕਲੇ ਪੁੱਛ ਤੇ ਤਾਂ ਨਿਕਲਣੇ ਆ ਮਾਰ ਕੇ। ਸ਼ਾਬਾ, ਚੱਲ ਚੱਲ, ਸ਼ਾਬਾ, ਚੱਲ, ਗੁੱਡ, ਚੱਲ ਸ਼ਾਬਾ।